ਇਹ ਆ ਸਿੱਖ ਟੀਵੀ ਪੰਜਾਬ ਦਾ ਪਲੇ ਬਟਨ, ਜੋ ਕਿ ਤੁਹਾਡੇ ਪਿਆਰ ਸਤਿਕਾਰ ਨਾਲ ਅਸੀਂ ਇੱਥੋਂ ਤੱਕ ਆਏ ਆ। ਤੁਸੀਂ ਆਪਣਾ ਪਿਆਰ ਸਾਨੂੰ ਇਦਾਂ ਹੀ
ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੈਂ ਬੜਾ ਹੀ ਖੁਸ਼ ਸੀ, ਕਿਉਂਕਿ ਜੋ 6-7 ਮਹੀਨੇ ਮੈਂ ਮਿਹਨਤ ਕੀਤੀ ਸੀ, ਉਹ ਮਿਹਨਤ ਦਾ ਮੈਨੂੰ ਅੱਜ ਫਲ ਮਿਲਣ ਜਾ ਰਿਹਾ ਹੈ। ਆਪਣਾ YouTube ਵੱਲੋਂ ਪਲੇ ਬਟਨ ਆ ਰਿਹਾ ਹੈ, silvar play battan, ਤੇ ਉਹ ਲੈਣ ਵਾਸਤੇ ਹੁਣ ਮੈਂ ਜਾ ਰਿਹਾ ਹਾਂ ਬਟਾਲਾ। ਬਟਾਲੇ ਵਿਖੇ ਆਇਆ ਵਾ ਤੇ ਬਟਾਲੇ ਜਾਊਂਗਾ ਹੁਣ ਮੈਂ ਤੇ ਉੱਥੋਂ ਲੈ ਕੇ ਆਵਾਂਗਾ ਪਲੇ ਬਟਨ। ਲਿਆਵਾਂਗੇ ਤੇ ਨਾਲੇ ਫਿਰ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਵਾਂਗੇ। ਤੇ ਚਲੋ ਫਿਰ ਜੁੜੇ ਰਹੋ ਨਾਲ ਵਲੋਗ ਦੇ। ਰਸਤੇ 'ਚ ਜਾਂਦੇ ਛਬੀਲ ਦਾ ਲੰਗਰ ਆ ਗਿਆ ਸੀ, ਫਿਰ ਅਸੀਂ ਛਬੀਲ ਦਾ ਜਲ ਪੀਤਾ, ਬੜਾ ਹੀ ਠੰਡਾ ਸੀ, ਬੜਾ ਮਜ਼ਾ ਆਇਆ, ਬਹੁਤ ਹੀ ਆਨੰਦ ਆਇਆ। ਫਾਈਨਲੀ ਅਸੀਂ ਕੋਰੀਅਰ ਦਫ਼ਤਰ ਵਿੱਚ ਪਹੁੰਚ ਗਏ ਤੇ ਪਲੇ ਬਟਨ ਮਿਲਿਆ, ਬੜੀ ਖੁਸ਼ੀ ਹੋਈ। ਟਾਈਮ ਕਾਫੀ ਹੋ ਗਿਆ ਸੀਗਾ ਤੇ ਸੋਚਿਆ ਚਲੋ ਪੇਟ ਪੂਜਾ ਕੀਤੀ ਜਾਵੇ। ਫਿਰ ਆਪਾਂ ਇੱਕ ਇੱਕ ਬਰਗਰ ਲਿਆ ਤੇ ਪੇਟ ਪੂਜਾ ਕੀਤੀ। ਤੇ ਚਲੋ ਸ਼ਾਮ ਨੂੰ ਕਰਦੇ ਹਾਂ ਹੁਣ ਆਪਾਂ ਪਾਰਟੀ, ਤੇ ਪਾਰਟੀ ਨਾਲੇ ਤੁਸੀਂ ਵੀ ਸਾਰੇ ਕਰਿਓ ਇੰਜੋਏ। ਤੇ ਤੁਹਾਡਾ ਬਹੁਤ ਬਹੁਤ ਹੀ ਧੰਨਵਾਦ ਸਾਨੂੰ ਇੱਥੇ ਤੱਕ ਪਹੁੰਚਾਉਣ ਲਈ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਪਲੇ ਬਟਨ ਦੀ ਖੁਸ਼ੀ ਦੇ ਵਿੱਚ ਪਾਰਟੀ ਹੋ ਰਹੀ ਹੈ। ਆਹ ਸਾਡੀ ਕਲਜੋਗਣ ਟੀਮ ਦੇ ਮੈਂਬਰ ਨੇ, ਆਹ ਸਾਰੇ ਬੈਠੇ। ਏਦਾਂ ਹੀ ਤੁਸੀਂ ਸਾਡਾ ਸਾਥ ਦਿੰਦੇ ਰਹੋ ਤੇ ਅਸੀਂ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੁਸੀਂ ਸਾਡੀ ਵੀਡੀਓ ਤੇ ਕਮੈਂਟ, ਲਾਈਕ, ਸ਼ੇਅਰ ਕਰਦੇ ਰਹੋ ਤੇ ਬਸ ਸਾਨੂੰ ਏਦਾਂ ਸਪੋਰਟ ਕਰਦੇ ਰਹੋ ਤੇ ਅਸੀਂ ਏਦਾਂ ਅੱਗੇ ਵਧਦੇ ਜਾਈਏ ਤੁਹਾਡੇ ਸਪੋਰਟ ਦੇ ਨਾਲ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਕਿ ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ ਤੇ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਅੱਜ ਅਸੀਂ ਸਿੱਖ ਟੀਵੀ ਪੰਜਾਬ ਦੀ ਕਰਦੇ ਪਏ ਹਾਂ ਪਾਰਟੀ, ਜੋ ਕਿ ਸਾਡੇ ਸਾਰੇ ਟੀਮ ਮੈਂਬਰ ਇਕੱਠੇ ਹੋਏ ਨੇ ਤੇ ਇਹ ਪਾਰਟੀ ਏ ਸਾਡੇ ਪਲੇ ਬਟਨ ਦੀ, ਸਾਨੂੰ ਜੋ ਮਿਲਿਆ ਅੱਜ। ਦਿਖਾਓ ਓਪਨ ਕਰਕੇ ਪੂਨਮ ਜੀ। ਇਹਨੇ ਮਿਹਨਤ ਰੰਗ ਲਾਈ ਏ, ਜੋ ਕਿ ਤੁਹਾਡੇ ਸਪੋਰਟ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਅਸੀਂ ਇੱਥੋਂ ਤੱਕ ਆਏ ਆ। ਇਹ ਆ ਸਿੱਖ ਟੀਵੀ ਪੰਜਾਬ ਦਾ ਪਲੇ ਬਟਨ, ਜੋ ਕਿ ਤੁਹਾਡੇ ਪਿਆਰ ਸਤਿਕਾਰ ਨਾਲ ਅਸੀਂ ਇੱਥੋਂ ਤੱਕ ਆਏ ਆ। ਤੁਸੀਂ ਆਪਣਾ ਪਿਆਰ ਸਾਨੂੰ ਇਦਾਂ ਹੀ ਦਿੰਦੇ ਰਹੋ ਕਿ ਤਾਂ ਜੋ ਅਸੀਂ ਇਦਾਂ ਹੀ ਅੱਗੇ ਵਧਦੇ ਰਹੀਏ। ਤੇ ਤੁਸੀਂ ਬਹੁਤ ਸਪੋਰਟ ਕਰਦੇ ਪਏ ਹੋ, ਬਹੁਤ ਪਿਆਰ ਦਿੰਦੇ ਪਏ ਹੋ ਸਾਨੂੰ। ਅਸੀਂ ਇਦਾਂ ਸਿੱਖ ਟੀਵੀ ਪੰਜਾਬ ਤੇ ਜੋ ਸਾਡੀਆਂ ਸ਼ਾਰਟ ਵੀਡੀਓ ਆਉਂਦੀਆਂ ਪਈਆਂ ਨੇ ਤੇ ਇੱਕ ਕਲਜੋਗਣ ਨੂੰਹ ਚੱਲਦੀ ਪਈ ਏ, ਹਾਂਜੀ, ਤੇ ਇੱਕ GS Mehra ਤੇ ਸਾਡੇ ਵਲੋਗ ਚੱਲਦੇ ਪਏ ਨੇ ਮਤਰੇਈ ਮਾਂ, ਉਹਨਾਂ ਨੂੰ ਵੀ ਤੁਸੀਂ ਆਪਣਾ ਪਿਆਰ ਇਦਾਂ ਹੀ ਦਿਓ, ਇਦਾਂ ਹੀ ਤੁਹਾਡੇ ਪਿਆਰ ਨਾਲ ਅਸੀਂ ਅੱਗੇ ਵਧੀਏ। GS Mehra, ਹਾਂਜੀ, ਉਹਦੇ ਉੱਪਰ ਮਤਰੇਈ ਮਾਂ ਚੱਲਦੇ ਪਿਆ ਵਲੋਗ। ਹਾਂਜੀ, ਅੱਜ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਪਲੇ ਬਟਨ ਦੀ, ਬੱਚੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਬਾਹਰ ਫੜਾ ਫੜਾ ਦੇ ਹੋਣਗੇ ਜਾਂ
ਦਾਦੀ
ਆ ਲਓ।